ਅੱਜ ਦੀਆਂ ਖਬਰਾਂ ਦੇ ਵਿਸ਼ਲੇਸ਼ਣ ਤੋਂ। ਅੱਜ ਚਾਰ ਪੰਜ ਮੁੱਖ ਖਬਰਾਂ ਨੇ। ਪੰਜਾਬ ਸਰਕਾਰ ਨੇ ਸੜਕਾਂ ਦੀ ਗੁਣਵੱਤਾ ਦੀ ਨਿਗਰਾਨੀ ਲਈ, ਕੁਆਲਿਟੀ ਵਰਕ ਹੋਵੇ, ਲਿੰਕ ਰੋਡਸ ਤੇ ਕੰਮ ਚੱਲ ਰਿਹਾ ਵਾ, ਉਹਦੇ ਕੁਆਲਿਟੀ ਵਰਕਸ ਨੂੰ ਇਨਸ਼ੋਰ ਕਰਨ ਵਾਸਤੇ ਇੱਕ ਫਲਾਈਂਗ ਸਕੁਆਡ ਦਾ ਗਠਨ ਕੀਤਾ ਵਾ। ਕਿਉਂਕਿ ਤੁਸੀਂ ਵੇਖਿਆ ਹੀ ਆ ਕਿ ਕਈ ਥਾਵਾਂ ਤੇ ਲਿੰਕ ਰੋਡਸ ਦਾ ਕੰਮ ਸ਼ੁਰੂ ਹੋਇਆ, ਬਾਰਿਸ਼ਾਂ 'ਚ ਭਾਰੀ ਨੁਕਸਾਨ ਹੋਇਆ। ਖਾਸ ਕਰਕੇ ਤਰਨਤਾਰਨ ਤੋਂ ਇਹ ਕੰਮ ਸ਼ੁਰੂ ਕੀਤਾ ਗਿਆ ਵਾ। ਤਰਨਤਾਰਨ ਜ਼ਿਮਨੀ ਚੋਣ ਵੀ ਹੋਣੀ, ਉਹ ਵੀ ਇੱਕ ਕਾਰਨ ਆ। ਔਰ 19,000 ਕਿਲੋਮੀਟਰ ਸੜਕਾਂ ਦੀ ਮੁਰੰਮਤ ਦਾ ਕੰਮ ਸ਼ੁਰੂ ਹੋਇਆ, ਜਿਹਦਾ ਟੋਟਲ ਖਰਚਾ ਆਲਮੋਸਟ 3500 ਕਰੋੜ ਹੋਣਾ ਵਾ, ਜਿਹੜਾ ਕੰਮ ਸ਼ੁਰੂ ਹੋ ਗਿਆ ਵਾ। ਇਹ ਜਿਹੜਾ ਫਲਾਈਂਗ ਸਕੁਆਡ ਦੇ ਅਫਸਰ ਹੋਣਗੇ, ਪੰਜਾਬ ਮੰਡੀ ਬੋਰਡ ਤੇ PWD department, ਲੋਕ ਨਿਰਮਾਣ ਵਿਭਾਗ, ਉਹਦੇ SC level ਦੇ ਅਫਸਰ ਜਿਹੜੇ ਨੇ, ਉਹ ਇਹਦੀ ਅਗਵਾਈ ਕਰਨਗੇ ਤੇ ਕੁਝ ਹੋਰ ਵੀ ਅਫਸਰ ਇਹਦੇ ਵਿੱਚ ਹੋਣਗੇ। ਦੇਖਦੇ ਹਾਂ ਕਿ ਵਾਕਈ ਇਹ ਕਿੰਨੀ ਕੁ ਕਾਮਯਾਬ ਫਲਾਈਂਗ ਸਕੁਆਡ ਸਾਬਤ ਹੁੰਦੀ ਆ। ਆਪਾਂ ਵੇਖਿਆ ਹੀ ਆ ਕਿ ਇਮਤਿਹਾਨਾਂ ਦੇ ਵਿੱਚ ਤੇ ਇੱਕ ਫਲਾਈਂਗ ਸਕੁਆਡ ਆਉਂਦੀ ਆ ਨਕਲ ਨਾ ਮਾਰਨ ਵਾਸਤੇ, ਲੇਕਿਨ ਇਹ ਇੱਕ ਨਵਾਂ ਐਕਸਪੈਰੀਮੈਂਟ ਆ, ਕਈ ਸਾਲਾਂ ਬਾਅਦ ਇਹ ਪੰਜਾਬ 'ਚ ਦੁਬਾਰਾ ਕੀਤਾ ਗਿਆ ਵਾ। ਪ੍ਰਤਾਪ ਸਿੰਘ ਕੈਰੋਂ ਵੇਲੇ ਕਿਸੇ ਵੇਲੇ ਇਹ ਫਲਾਈਂਗ ਸਕੁਆਡ ਜ਼ਰੂਰ ਹੁੰਦੀਆਂ ਸੀ। ਦੂਜੀ ਖਬਰ ਹੈ ਆਂਧਰਾ ਪ੍ਰਦੇਸ਼ ਤੋਂ। ਆਂਧਰਾ ਪ੍ਰਦੇਸ਼ 'ਚ ਇੱਕ ਪ੍ਰਾਈਵੇਟ ਬੱਸ ਨੂੰ ਅੱਗ ਲੱਗਣ ਨਾਲ 20 ਲੋਕਾਂ ਦੀ ਮੌਤ ਹੋ ਗਈ। ਟੋਟਲ ਬੱਸ ਤੇ 40 ਕੁ ਸਵਾਰੀਆਂ ਸੀ, ਵੋਲਵੋ ਬੱਸ ਸੀ, ਡੀਲਕਸ ਬੱਸ ਜਿਹਨੂੰ ਕਹਿੰਦੇ ਆ। ਬੱਸ ਦੀ ਇੱਕ ਟੂ ਵੀਲਰ ਮੋਟਰਸਾਈਕਲ ਦੇ ਨਾਲ ਟੱਕਰ ਹੋਈ। ਉਹ ਮੋਟਰਸਾਈਕਲ ਨੂੰ ਉਹਨੇ ਥੱਲੇ ਘਸੀਟ ਲਿਆ। ਉਹਦਾ ਜਿਹੜਾ ਪੈਟਰੋਲ ਦਾ ਟੈਂਕ ਦਾ ਢੱਕਣ ਸੀ, ਉਹ ਖੁੱਲ੍ਹ ਗਿਆ ਜਾਂ ਖੁੱਲ੍ਹਾ ਸੀ, ਔਰ ਉਹਦੇ ਕਰਕੇ ਪੈਟਰੋਲ ਨੂੰ ਅੱਗ ਲੱਗ ਗਈ। ਇੱਕ ਤਰੀਕੇ ਨਾਲ ਥੱਲਿਓਂ ਅੱਗ ਉੱਪਰ ਨੂੰ ਚੜ੍ਹੀ ਔਰ ਇੱਕ ਤਰੀਕੇ ਦੀ ਬੰਬ ਬਣ ਗਈ ਜਿਹੜੀ ਬੱਸ ਆ, ਔਰ ਬਹੁਤ ਜ਼ਿਆਦਾ ਨੁਕਸਾਨ ਹੋਇਆ। ਪਹਿਲੋਂ ਖਬਰ ਸੀ ਵੀ 10 ਜਾਂ 12 ਲੋਕਾਂ ਦੀ ਮੌਤ ਹੋਈ ਆ, ਹੁਣ ਖਬਰ ਆ ਰਹੀ ਕਿ 20 ਲੋਕਾਂ ਦੀ ਮੌਤ ਹੋਈ ਆ। ਸਾਡੀ ਹਮਦਰਦੀ ਹੈ ਇਹਨਾਂ ਸਾਰੇ ਪਰਿਵਾਰਾਂ ਨਾਲ। ਕਈ ਵਾਰ ਅਚਨਚੇਤ ਹੀ ਇਹੋ ਜਿਹਾ ਹਾਦਸਾ ਹੋ ਜਾਂਦਾ ਜਿਹਦਾ ਬੰਦਾ ਅੰਦਾਜ਼ਾ ਨਹੀਂ ਲਾਉਂਦੇ। ਵੈਸੇ ਤੇ ਆਪਾਂ ਆਮ ਸੋਚਦੇ ਹਾਂ ਵੀ ਬੱਸ ਟਰੈਵਲ ਕਰਨਾ ਹੋਵੇ ਤਾਂ ਬੜਾ ਸੇਫ ਹੈ, ਲੇਕਿਨ ਵੇਖੋ ਬੱਸਾਂ 'ਚ ਵੀ ਕਈ ਵਾਰ ਕੀ ਹਾਲਤ ਹੋ ਜਾਂਦੀ ਹੈ। ਪੰਜਾਬ ਮੁੱਖ ਮੰਤਰੀ ਦੇ ਖਿਲਾਫ ਵੀਡੀਓ ਤੇ ਆਪ ਤੇ ਭਾਜਪਾ ਇੱਕ ਦੂਜੇ ਦੇ ਆਹਮਣੋ ਸਾਹਮਣੇ ਹੋਏ ਆ, ਇੱਕ ਦੂਜੇ ਤੇ ਇਲਜ਼ਾਮਬਾਜ਼ੀ ਕਰ ਰਹੇ ਆ। ਆਪ ਵੱਲੋਂ ਅਨੰਦਪੁਰ ਸਾਹਿਬ MP Malvinder Singh Kang ਨੇ ਕਿਹਾ ਕਿ ਮੁੱਖ ਮੰਤਰੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ, ਇਹਦੇ ਪਿੱਛੇ ਭਾਜਪਾ ਦਾ ਹੱਥ ਹੈ। ਭਾਜਪਾ ਨੇ ਇਹਦੇ ਤੇ ਇਹਨੂੰ ਦੱਸਿਆ ਕਿ ਬਿਲਕੁਲ ਗਲਤ ਹੈ, ਪਰ ਉਹਨਾਂ ਨੇ ਕਈ ਹੋਰ ਸਵਾਲ ਖੜ੍ਹੇ ਕੀਤੇ। ਉਹਨਾਂ ਦਾ ਲੀਡਰ ਆ ਵਿਨੀਤ ਜੋਸ਼ੀ, ਉਹਨੇ ਇਹਦੇ ਬਾਰੇ ਕਈ ਬਿਆਨ ਇਹਦੇ ਤੇ ਦਿੱਤੇ ਆ। ਇਹ ਵੈਸੇ ਮੁੱਖ ਮੰਤਰੀ ਦੇ ਖਿਲਾਫ ਜਿਹੜੀ ਵੀਡੀਓ ਆ, ਇਹ ਮਸਲਾ ਭਖ ਰਿਹਾ ਵਾ। ਜਿਹੜਾ ਸੱਜਣ ਕੈਨੇਡਾ ਦੇ ਵਿੱਚ ਆ, ਜਿਹਨੇ ਵੀਡੀਓ ਪਾਈ ਆ, ਜਿਹਨੇ ਵੀਡੀਓ ਵਾਇਰਲ ਕੀਤੀ ਆ, ਉਹ ਵੀ ਹੁਣ ਲਗਾਤਾਰ ਸੋਸ਼ਲ ਮੀਡੀਆ ਤੇ ਆ ਕੇ ਆਪਣੇ ਬਿਆਨ ਦੇ ਰਿਹਾ। ਉਹ ਆਂਹਦਾ ਜੀ ਹੋ ਜੇ ਜਾਂਚ, ਮੈਂ ਕੋਈ AI ਨਾਲ ਇਹ ਵੀਡੀਓ ਨਹੀਂ ਬਣਾਈ, ਇਹ ਸੱਚੀ ਵੀਡੀਓ ਆ, ਉਹਦਾ ਕਹਿਣਾ ਵਾ। ਔਰ ਉਹਦੇ ਕੋਲ ਹੋਰ ਵੀ ਵੀਡੀਓਜ਼ ਨੇ, ਕੁਝ ਭਗਵੰਤ ਮਾਨ ਬਾਰੇ ਹੀ ਨਹੀਂ, ਕੇਜਰੀਵਾਲ ਬਾਰੇ ਵੀ ਵੀਡੀਓਜ਼ ਨੇ। ਔਰ ਉਹਨੇ ਦੱਸਿਆ ਕਿਸ ਤਰ੍ਹਾਂ ਦੀਆਂ ਵੀਡੀਓਜ਼ ਹੈ, ਮੈਂ ਉਹ ਦੱਸਣਾ ਨਹੀਂ ਚਾਹੁੰਦਾ ਇਸ ਪ੍ਰੋਗਰਾਮ ਦੇ ਵਿੱਚ, ਕਿਉਂਕਿ ਉਹ ਕਾਫੀ ਇਤਰਾਜ਼ਯੋਗ ਜਿਹੇ ਵੀਡੀਓ ਲੱਗਦੇ ਆ। ਜੇ ਉਹ ਵਾਕਈ ਸੱਚੇ ਨੇ, ਜੇ ਸੱਚੇ ਆ, ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਹਾਲਾਂਕਿ ਉਹ ਦਾਅਵਾ ਕਰ ਰਿਹਾ ਵਾ ਜਿਹੜੇ ਸ਼ਖਸ ਦੇ ਉੱਤੇ ਮੋਹਾਲੀ ਬ੍ਰਾਂਚ ਨੇ, ਕ੍ਰਾਈਮ ਬ੍ਰਾਂਚ ਨੇ, ਸਾਈਬਰ ਸੈੱਲ ਨੇ ਕੇਸ ਰਜਿਸਟਰ ਕੀਤਾ।
ਸਾਈਬਰ ਸੈੱਲ ਕਹਿ ਰਿਹਾ ਝੂਠੇ ਵੀਡੀਓ AI ਨਾਲ ਬਣਾਏ ਹੋਏ ਆ, ਲੇਕਿਨ ਉਹ ਕਹਿ ਰਿਹਾ ਬਿਲਕੁਲ ਸੱਚੇ ਵੀਡੀਓ, ਇਨਕੁਆਇਰੀ ਕਰ ਲਓ। ਸੋ ਇਹ ਮਸਲਾ ਮੈਨੂੰ ਲੱਗਦਾ ਅਗਲੇ ਦਿਨਾਂ 'ਚ ਵੀ ਜ਼ਰੂਰ ਭਖੇਗਾ। ਅਗਲੀ ਖਬਰ ਹੈ Maharashtra ਤੋਂ, ਮੰਦਭਾਗੀ ਖਬਰ ਹੈ ਕਿ ਸਰਕਾਰੀ ਮਹਿਲਾ ਡਾਕਟਰ ਨੇ ਖੁਦਕੁਸ਼ੀ ਕਰ ਲਈ। ਖੁਦਕੁਸ਼ੀ ਕਰਨ ਵੇਲੇ ਉਹਨੇ ਆਪਣੇ ਹੱਥ ਦੇ ਉੱਤੇ ਖੁਦਕੁਸ਼ੀ ਦਾ ਨੋਟ ਲਿਖਿਆ, ਜਿਹਦੇ ਤੇ ਉਹਨੇ ਦੋ ਪੁਲਿਸ ਕਰਮੀਆਂ ਦੇ ਉੱਤੇ ਬਲਾਤਕਾਰ ਦੇ, ਮਾਨਸਿਕ ਪਰੇਸ਼ਾਨੀ ਦੇ ਆਰੋਪ ਲਾਏ ਨੇ। ਉਹ ਕਹਿ ਰਹੀ ਹੈ ਕਿ ਸਬ ਇੰਸਪੈਕਟਰ ਆ, ਤਿੰਨ ਚਾਰ ਵਾਰੀ ਉਹਨੇ ਉਹਦੇ ਨਾਲ ਬਲਾਤਕਾਰ ਕੀਤਾ ਔਰ ਉਹਨੂੰ ਬਲੈਕਮੇਲ ਵੀ ਕਰ ਰਿਹਾ ਸੀ। ਸਤਾਰਾ ਜ਼ਿਲ੍ਹੇ ਦੇ ਵਿੱਚ ਸਰਕਾਰੀ ਹਸਪਤਾਲ 'ਚੋਂ ਲੱਗੀ ਹੋਈ ਸੀ, ਹੋਟਲ ਜਾ ਕੇ ਉਹਨੇ ਖੁਦਕੁਸ਼ੀ ਕੀਤੀ ਆ। ਪੁਲਿਸ ਵੱਲੋਂ ਤਫਤੀਸ਼ ਸ਼ੁਰੂ ਹੋਈ ਆ, ਦੇਖਦੇ ਹਾਂ ਕਿ ਇਸ ਤਫਤੀਸ਼ ਦੇ ਵਿੱਚ ਕੀ ਨਿਕਲ ਕੇ ਆਉਂਦਾ। ਪਰ ਬਹੁਤ ਮੰਦਭਾਗੀ ਖਬਰ ਆ। ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਵੀ ਔਰਤਾਂ ਸਾਡੀਆਂ ਸੇਫ ਨਹੀਂ, ਬਲੈਕਮੇਲ ਕਰਨ ਦੀ ਕੋਸ਼ਿਸ਼ ਕਰਦੇ ਆ। ਪਰ ਮੈਂ ਇੱਥੇ ਇਹੋ ਹੀ ਕਹਿਣਾ ਚਾਹੂੰਗਾ, ਜੇ ਕਿਸੇ ਨੂੰ ਕੋਈ ਬਲੈਕਮੇਲ ਕਰਦਾ, ਤਕੜੇ ਹੋ ਕੇ ਇੱਕ ਵਾਰੀ ਮੁਕਾਬਲਾ ਕਰ ਲਓ, ਆਪਣੀ ਜਾਨ ਲੈਣ ਦੀ ਲੋੜ ਨਹੀਂ। ਅੱਜ ਕੱਲ੍ਹ ਜ਼ਮਾਨਾ ਬਦਲ ਗਿਆ ਵਾ, ਕੋਈ ਇੰਨੀ ਸ਼ਰਮ ਵਾਲੀ ਗੱਲ ਨਹੀਂ। ਜੇ ਵਾਕਈ ਤੁਸੀਂ ਸ਼ਰਮਸਾਰ ਕੰਮ ਤੇ ਉਹਨੇ ਕੀਤਾ ਜਿਹਨੇ ਬਲਾਤਕਾਰ ਕੀਤਾ, ਜਿਹਦੇ ਨਾਲ ਬਲਾਤਕਾਰ ਹੋਇਆ ਉਹਦਾ ਤਾਂ ਕੋਈ ਸ਼ਰਮਸਾਰ ਵਾਲੀ ਗੱਲ ਨਹੀਂ। ਲੇਕਿਨ ਹਾਂ, ਪਰਿਵਾਰ ਦੀ ਜ਼ਿੰਮੇਵਾਰੀ, ਨੇੜੇ ਤੇੜੇ ਜਿਹੜੇ ਤੁਹਾਡੇ ਨੇ, ਜਿਨ੍ਹਾਂ ਦੀ ਜ਼ਿੰਮੇਵਾਰੀ ਜ਼ਰੂਰ ਬਣਦੀ ਆ ਕਿ ਇੱਕ ਕੋਈ ਵੀ ਸ਼ਖਸ ਜਿਹੜਾ ਵਾ ਉਹਨੂੰ ਉਹਦੀ ਐਕਸਪਲੋਇਟੇਸ਼ਨ ਤੋਂ ਉਹਨੂੰ ਬਚਾਇਆ ਜਾ ਸਕੇ। ਅਗਲੀ ਖਬਰ ਆ ਸਪੋਰਟਸ ਨਾਲ ਸੰਬੰਧਿਤ। ਤੁਹਾਨੂੰ ਪਤਾ ਹੀ ਆ ਕਿ ਜੂਨੀਅਰ ਵਰਲਡ ਕੱਪ ਹਾਕੀ ਜਿਹੜਾ ਵਾ ਉਹ ਚੇਨਈ ਤੇ ਮਦੁਰਾਈ ਇੰਡੀਆ 'ਚ ਨਵੰਬਰ 28 ਤੋਂ ਦਸੰਬਰ 28 ਤੱਕ ਹੋਣ ਜਾ ਰਿਹਾ ਵਾ। ਇਹ ਮਹੀਨੇ ਦਾ ਆਲਮੋਸਟ ਟੂਰਨਾਮੈਂਟ ਹੁੰਦਾ ਵਾ। ਪਾਕਿਸਤਾਨ ਨੇ ਇਹਦੇ ਲਈ ਕੁਆਲੀਫਾਈ ਕਰ ਲਿਆ ਸੀ ਜੂਨੀਅਰ ਹਾਕੀ ਵਰਲਡ ਕੱਪ ਲਈ, ਲੇਕਿਨ ਪਾਕਿਸਤਾਨ ਨੇ ਕਹਿ ਤਾ ਵੀ ਅਸੀਂ ਇਹਦੇ 'ਚ ਹਿੱਸਾ ਨਹੀਂ ਲਵਾਂਗੇ। ਤੁਹਾਨੂੰ ਪਤਾ ਹੀ ਆ ਕਿ ਦੋਵਾਂ ਮੁਲਕਾਂ 'ਚ, ਪਾਕਿਸਤਾਨ ਤੇ ਇੰਡੀਆ 'ਚ ਤਣਾਅ ਆ, ਜਿਹਦੇ ਕਰਕੇ ਪਾਕਿਸਤਾਨ ਨੇ ਇਸ ਟੂਰਨਾਮੈਂਟ ਤੋਂ ਵਿਡਰਾਅ ਕਰ ਲਿਆ ਵਾ। ਹੁਣ ਇੰਡੀਅਨ ਹਾਕੀ ਫੈਡਰੇਸ਼ਨ ਦੇਖਦੇ ਹਾਂ ਕਿ ਪਾਕਿਸਤਾਨ ਦੇ ਥਾਂ ਤੇ ਕਿਹੜੀ ਟੀਮ ਨੂੰ ਲੈ ਕੇ ਆਉਂਦੀ ਆ, ਪਾਕਿਸਤਾਨ ਦੀ ਰਿਪਲੇਸਮੈਂਟ ਕੀ ਹੋਵੇਗੀ। ਇਹ ਸਨ ਅੱਜ ਦੀਆਂ ਮੁੱਖ ਖਬਰਾਂ।